ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਐਡੀਟੋਰੀਅਲ ਟਾਕ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਹਰ ਰੋਜ਼ ਦੇ ਤਾਂ ਤੁਹਾਡੇ ਸਾਹਮਣੇ ਮੇਰੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ ਤੇ ਜਨਤਾ ਜਿਸ ਤਰੀਕੇ ਦੇ ਨਾਲ ਹਰ ਵਾਰ ਆਪਣੇ ਵਿਚਾਰ ਭੇਜਦੀ ਸਾਨੂੰ ਕਮੈਂਟ ਬਾਕਸ ਦੇ ਵਿੱਚ, ਉਹਨਾਂ ਦੇ ਸਵਾਲਾਂ ਨੂੰ ਲੈ ਕੇ ਹਾਜ਼ਰ ਹੈ ਤੁਹਾਡੇ ਸਾਹਮਣੇ। ਤਾਂ ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰ ਲੈਂਦੇ। ਸਰ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ।
Thank you, grateful.
ਜੀ ਸਰ, ਜਿਸ ਤਰੀਕੇ ਦੇ ਨਾਲ ਹਰ ਰੋਜ਼ ਕੋਈ ਨਾ ਕੋਈ ਸਾਡਾ ਦਰਸ਼ਕ ਜਿਹੜਾ ਹੈ ਆਪਣੇ ਵਿਚਾਰ ਜ਼ਰੂਰ ਸਾਂਝਾ ਕਰਦਾ ਹੈ ਤੇ ਇਸ ਵਾਰ ਜਿਹੜਾ ਹੈ ਦਰਸ਼ਕਾਂ ਦੇ ਸਵਾਲ ਨੇ ਖਾਸ ਕਰਕੇ ਆਪਣੀ ਲੁਧਿਆਣਾ ਦੀ ਵੈਸਟ ਸੀਟ ਨੂੰ ਲੈ ਕੇ ਨੇ, ਲੁਧਿਆਣਾ ਦੀ ਸਿਆਸਤ ਨੂੰ ਲੈ ਕੇ ਹੈ, ਲੁਧਿਆਣਾ ਸ਼ਹਿਰ ਜਿਹੜੀ ਕਿ ਸਮਾਰਟ ਸਿਟੀ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ ਉਹਨਾਂ ਚੀਜ਼ਾਂ ਨੂੰ ਲੈ ਕੇ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਨਸ਼ਿਆਂ ਖਤਮ ਕਰਨ ਦੀ ਸੱਤਾ ਸਰਕਾਰ ਗੱਲ ਕਰਦੀ ਹੈ, ਪਰ ਪਾਰਟੀਆਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਹੀ ਦੁਸ਼ਮਣਬਾਜ਼ੀ ਲੱਗੀਆਂ ਹੋਈਆਂ ਕਰਨ, ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ ਕਿ ਨਸ਼ਿਆਂ ਦੇ ਵਿੱਚ ਉਹਦਾ ਹੱਥ ਹੈ, ਨਸ਼ਿਆਂ ਦੇ ਪਿੱਛੇ ਇਸ ਪਾਰਟੀ ਦਾ ਹੱਥ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ? ਤੇ ਦੂਜੀ ਗੱਲ ਉਹ ਇਹ ਵੀ ਕਰਦੇ ਨੇ ਕਿ ਜਿੱਥੇ ਇੱਕ ਪਾਸੇ ਨਸ਼ਿਆਂ ਦੇ ਲਈ ਸਾਰੀ ਪਾਰਟੀਆਂ ਲੜਦੀਆਂ ਪਈਆਂ ਨੇ, ਉੱਥੇ ਹੀ ਜਿਹੜੇ ਸਾਡੇ ਕੇਂਦਰ ਰਾਜ ਮੰਤਰੀ Ravneet Bittu ਹੈਗੇ ਨੇ, ਉਹਨਾਂ ਦੀ ਵੀ ਅਗਨੀ ਪ੍ਰੀਖਿਆ ਕਿਤੇ ਨਾ ਕਿਤੇ ਸ਼ੁਰੂ ਹੋ ਚੁੱਕੀ ਹੈ, ਇਹ ਗੱਲ ਵੀ ਉਹ ਆਖ ਰਹੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਆ ਕਿ ਜਿਹੜੇ ਕੈਬਨਿਟ ਮਿਨਿਸਟਰ ਨੇ ਅਨਿਲ ਜੋਸ਼ੀ ਜੀ, ਤੇ ਉਹਨਾਂ ਨੇ ਰੀਜੁਆਇਨ ਕਰ ਲਿਆ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਸਾਰੇ ਮੁੱਦੇ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਆਪਸ ਦੇ ਵਿੱਚ ਜੁੜਦੇ ਹੋਏ ਤਾਰਾਂ ਜਿਹੜੀਆਂ ਜੁੜੀਆਂ ਨੇ ਨਜ਼ਰ ਆ ਰਹੀਆਂ ਨੇ, ਜਾਂ ਫਿਰ ਉਹਨਾਂ ਦਾ ਇਹ ਕਹਿਣਾ ਕਿ ਸਾਰੀ ਰਲੀ ਮਿਲੀ ਮਿਲੀ ਭੁਗਤ ਇਹਨਾਂ ਦੀ।
ਅੱਜ ਬਿਲਕੁਲ ਤੁਹਾਡਾ ਜਿਹੜੀ ਰਿਸਰਚ ਕੀਤੀ ਤੁਸੀਂ, ਨਿਊਜ਼ ਐਨਾਲਿਸਿਸ ਵੀ ਆਪਣੇ ਆਪ ਚ ਕਰ ਵੀ ਦਿੱਤੇ, 40% ਦਾ ਤੁਸੀਂ ਆਪ ਹੀ ਜਵਾਬ ਦਿੱਤੇ ਹੈਗੇ ਆ।
ਜੀ, ਜਨਤਾ ਵੀ ਇਹ ਚੀਜ਼ਾਂ ਪੁੱਛਦੀ ਹੈ, ਫਿਰ ਉਹ ਕਰਨਾ ਵੀ ਪੈਂਦਾ ਜੀ।
ਲੇਕਿਨ ਤੁਸੀਂ ਐਪਰੀਸ਼ੀਏਬਲ ਹੈ, ਵਧੀਆ ਗੱਲ ਹੈ ਜੀ। ਜੇ ਜਦ ਤੱਕ ਕੋਈ ਆਥੈਂਟਿਕ ਸੂਤਰਾਂ ਤੋਂ ਕੋਈ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਤੇ ਉਹ ਫਿਰ ਗੱਲ ਕਰਨ ਦਾ ਫਾਇਦਾ ਨਹੀਂ, ਕਿਉਂਕਿ ਆਪਣੀ ਥਿਊਰੀ ਇਹ ਹੈਗੀ ਕਿ ਅਸੀਂ ਜਿਹੜੇ ਬਹੁਤੇ ਜ਼ਿਆਦਾ ਵਿਊਜ਼ ਵੱਲ ਨਹੀਂ ਭੱਜਦੇ, ਕਿ ਉਹਦੇ ਵੱਲ ਚੱਲਣਾ ਹੋਵੇ ਤੇ ਹੋਰ ਵੀ ਆਪਾਂ ਪੁਲਿਸ ਦੇ ਵੀ ਕੰਮ ਆਪਾਂ ਲਾ ਸਕਦੇ ਹਾਂ ਆਪਣੇ ਚੈਨਲ ਦੇ ਉੱਤੇ, ਲੇਕਿਨ ਨਹੀਂ ਕਰਦੇ।
ਜੀ
ਸ਼ੁਰੂ ਤੋਂ ਤੁਹਾਡਾ ਵੀ ਟ੍ਰੈਂਡ ਡੀਸੈਂਟ ਰਿਹਾ।
ਜੀ
ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕੀਤੀ ਹੈਗੀ ਹੈ ਕਿ ਨਸ਼ਿਆਂ ਦੀ, ਇਹ ਬੜਾ ਇੱਕ ਗਰਮ ਮੁੱਦਾ ਅੱਜ ਦਾ ਨਹੀਂ ਬਣਿਆ ਹੋਇਆ, ਇਹ ਪਿਛਲੇ 12 ਸਾਲਾਂ ਤੋਂ ਬੜਾ ਹੀ ਗਰਮ ਮੁੱਦਾ ਸੀਗਾ।
ਜੀ
ਤੇ ਵੱਡੇ ਵੱਡੇ ਪੋਲੀਟੀਸ਼ੀਅਨਾਂ ਨੇ, ਕਈਆਂ ਨੇ ਤਾਂ ਸੂਹਾਂ ਖਾਧੀਆਂ ਸੀਗੀਆਂ ਕਿ ਮੈਂ ਹਫ਼ਤੇ 'ਚ ਨਸ਼ਾ ਕਰ ਦੂੰਗਾ ਖਤਮ। ਧਾਰਮਿਕ ਕਿਤਾਬਾਂ ਲੈ ਕੇ, ਪੂਜਨੀਆਂ ਕਿਤਾਬਾਂ ਲੈ ਕੇ ਉਹਨਾਂ ਨੇ ਸਹੁੰਆਂ ਖਾਧੀਆਂ ਸੀ ਕਿ ਮੈਨੂੰ ਇੱਕ ਵਾਰੀ ਪਾਵਰ 'ਚ ਆ ਲੈਣ ਦਿਓ, ਮੈਂ 2 ਹਫ਼ਤਿਆਂ ਦੇ ਵਿੱਚ ਖਤਮ ਕਰ ਦੂੰਗਾ। ਕੋਈ ਕਹਿੰਦਾ ਮੈਂ ਮਹੀਨੇ 'ਚ ਕਰ ਦੂੰਗਾ।
ਹੂੰ
ਹੁਣ ਪ੍ਰੋਬਲਮ ਇਹ ਹੈਗੀ ਆ, ਅਸੀਂ ਜਦੋਂ ਛੋਟੇ ਹੁੰਦੇ ਸੀ ਫੀਮ ਫੂਮ ਤਾਂ ਅਸੀਂ ਦੇਖ ਲੈਂਦੇ ਸੀ, ਭੁੱਕੀ ਵੀ ਵੇਖਦੇ ਹੁੰਦੇ ਸੀਗੇ, ਘਰਾਂ ਦੇ ਵਿੱਚ ਵੀ ਆਮ ਹੀ ਹੁੰਦੀ ਸੀਗੀ। ਤੇ ਇੱਥੋਂ ਰਾਜਸਥਾਨ ਦੇ ਬਾਰਡਰ ਤੇ, ਰਾਜਸਥਾਨ ਤੇ ਹੁਣੇ ਬੰਦ ਹੋਈ ਆ, ਤੇ ਭੁੱਕੀ ਆਮ ਤੌਰ ਤੇ ਬੜੀ ਪ੍ਰੈਕਟਿਸ ਆ, ਇੱਕ ਕਲਚਰਲ ਪ੍ਰੈਕਟਿਸ ਅੱਜ ਵੀ ਰਾਜਸਥਾਨ 'ਚ ਹੈਗੀ ਆ।
ਹੂੰ ਹੂੰ
ਔਰ ਤੁਹਾਨੂੰ ਸ਼ਾਇਦ ਆਲਰੇਡੀ ਪਤਾ ਹੀ ਹੈਗਾ ਕਿ ਦਵਾਈਆਂ ਦੀਆਂ ਜਿਹੜੀਆਂ ਕੰਪਨੀਆਂ ਹੈਗੀਆਂ, ਉਹ ਉਹਨਾਂ ਨੂੰ ਲਾਇਸੈਂਸ ਜਾਰੀ ਹੁੰਦੇ ਆ, ਔਰ ਪੰਜਾਬ ਵਿੱਚ ਵੀ ਇੰਡੀਵਿਜੂਅਲਸ ਨੂੰ ਕੋਈ ਵੀ ਬੰਦਾ ਜਾ ਕੇ ਸਰਕਾਰ ਕੋਲ ਲਾਇਸੈਂਸ ਲੈ ਕੇ ਆਪਣੀ ਮਹੀਨੇ ਦਾ ਜਿੰਨੀ ਕੁ ਉਹ ਕੰਜ਼ਿਊਮ ਕਰਦਾ, ਜਿਹਨੂੰ ਅੰਗਰੇਜ਼ੀ 'ਚ ਆਪਾਂ ਓਪੀਅਮ ਕਹਿ ਦਿੰਦੇ ਹਾਂ ਜਾਂ ਭੁੱਕੀ ਕਹਿ ਲੈਂਦੇ ਹਾਂ, ਜਾਂ ਆਪਾਂ ਇਹ ਕਹਿ ਲੈਂਦੇ ਹਾਂ ਆਪਣਾ ਅਫੀਮ ਕਹਿ ਲੈਂਦੇ ਹਾਂ, ਤੇ ਉਹ ਲੈ ਲੈਂਦਾ ਸੀਗਾ ਸਰਕਾਰੀ ਹਸਪਤਾਲ ਤੋਂ ਜਾ ਕੇ, ਉੱਥੋਂ ਮਿਲਦੀ ਵੀ ਪਿਓਰ ਸੀਗੀ।
ਜੀ ਹੂੰ ਜੀ ਹੂੰ
ਤੇ ਪਿਛਲੇ 12-15 ਸਾਲ ਤੋਂ ਇਹ ਕੋਈ ਇਹ ਕਿਸੇ ਨੇ ਨਾਂ ਸੁਣਿਆ ਹੀ ਨਹੀਂ ਸੀਗਾ ਕਿ ਚਿੱਟਾ ਹੁੰਦਾ ਕੀ ਹੈ। ਇਹ ਜਦੋਂ ਹੋਰ ਸਾਡੀ ਬਦਨਾਮੀ ਹੋਈ, ਜਦੋਂ ਰਾਹੁਲ ਗਾਂਧੀ ਇੱਥੇ ਪੰਜਾਬ ਦੌਰੇ ਤੇ ਆਇਆ, ਉਹ ਕਹਿੰਦੇ 70% ਪੰਜਾਬ ਦੇ ਲੋਕ ਨਸ਼ੇੜੀ ਹੋ ਗਏ। ਫਿਰ ਜਿਹੜੀ ਬਲਦੀ ਤੇ ਅੱਗ ਇੱਕ ਫਿਲਮ ਨੇ ਲਾਤੀ, ਉੜਤਾ ਪੰਜਾਬ, ਹੋਰ ਪੰਜਾਬ ਬਦਨਾਮ ਹੋ ਗਿਆ। ਸੋ ਇਸ ਕਰਕੇ ਪੰਜਾਬ ਦੀ ਬਦਨਾਮੀ ਸਾਰੇ ਸੰਸਾਰ 'ਚ ਹੋਈ, ਸਾਰੇ ਵਰਲਡ 'ਚ ਹੋਈ ਕਿ ਪੰਜਾਬ ਹੈ ਐਡਿਕਟਾਂ ਦਾ, ਨਸ਼ੇੜੀਆਂ ਦਾ ਗੜ੍ਹ ਬਣ ਗਿਆ। ਤੇ ਸਿਆਸਤਦਾਨਾਂ ਤੇ ਵੀ ਵੱਡੇ ਐਲੀਗੇਸ਼ਨ ਲੱਗੇ ਕਿ ਤੁਸੀਂ ਆਪਣੀ ਪਾਵਰ 'ਚ ਜਦੋਂ ਸੀਗੇ, ਬੋਰੇ ਇਕੱਠੇ ਕੀਤੇ ਔਰ ਜਿਹੜੇ ਡਰੱਗ ਦੇ ਵੱਡੇ ਕਾਰਟਲ ਸੀਗੇ, ਨਿੱਕੇ ਮੋਟੇ ਕੋਰੀਅਰ ਦੀ ਗੱਲ ਤਾਂ ਛੱਡ ਦਿਓ ਨਾ।
ਜੀ ਬਿਲਕੁਲ।
ਕੋਈ ਇਹ ਏਡੀ ਜ਼ਿਆਦਾ ਐਡਿਕਟਿਵ ਹੁੰਦੀ ਹੈ ਨਾ ਜੀ ਜਿਹੜੀ ਇਹ ਡਰੱਗਾਂ ਦੀਆਂ ਚਿੱਟਿਆਂ ਦੀ ਵੀ ਕਿਸਮਾਂ, ਇਹਨੂੰ ਹੀਰੋਇਨ ਵੀ ਕਹਿ ਲੈਂਦੇ, ਕੋਕੀਨ ਵੀ ਕਹਿ ਲੈਂਦੇ, ਆਈਸ ਡਰੱਗ ਵੀ ਕਹਿ ਲੈਂਦੇ, ਹੋਰ ਤੋਂ ਬੈਟਰ ਫਾਰਮ ਵੀ ਆ ਗਈ। ਉਹ ਜਿਹੜਾ ਇੱਕ ਵਾਰੀ ਇਹਦੇ ਖੂਨ 'ਚ ਜਿਹਦੇ ਇਹਦੇ ਬਲੱਡ 'ਚ ਇੱਕ ਵਾਰੀ ਹੋ ਜਾਏ, ਫਿਰ ਬੰਦਾ ਰਹਿ ਨਹੀਂ ਪਾਉਂਦਾ ਉਹਦੇ ਬਿਨਾਂ। ਔਰ ਉਹ ਉਹਨੂੰ ਪੂਰਾ ਕਰਨ ਵਾਸਤੇ ਕਿਸੇ ਹੱਦ ਤੱਕ ਵੀ ਜਾ ਸਕਦਾ, ਗੈਰ ਸਮਾਜਿਕ ਕੰਮ ਵੀ ਕਰ ਸਕਦਾ, ਕ੍ਰਾਈਮ ਵੀ ਕਰ ਸਕਦਾ, ਮਾਂ-ਬਾਪ ਨੂੰ ਮਾਰ ਵੀ ਸਕਦਾ ਤੇ ਕਿਸੇ ਨਾ ਕਿਸੇ ਵੀ ਹੋਰ ਕ੍ਰਾਈਮ, ਬੈਂਕ ਲੁੱਟ ਰਿਹਾ, ਇਹੋ ਜਿਹੇ ਕੰਮ ਕਰ ਸਕਦਾ। ਲੇਕਿਨ ਹੱਲ ਕੋਈ ਨਹੀਂ ਕੱਢ ਪਾਇਆ। ਪਿਛਲੇ ਵਾਰੀ ਕੈਪਟਨ ਸਾਹਿਬ ਦੀ ਸਰਕਾਰ ਸੀ, ਉਹ ਨਹੀਂ ਕੁਝ ਕਰ ਪਾਇਆ। ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਤੇ ਤਾਂ ਹੋਰ ਹੀ ਐਲੀਗੇਸ਼ਨ ਲੱਗ ਗਏ। ਸੋ ਇਸ ਕਰਕੇ ਹੱਲ ਕੋਈ ਨਹੀਂ ਕੱਢ ਪਾਇਆ। ਆ ਹੁਣ ਇੱਕ ਗੱਲ ਚੱਲੀ ਸੀਗੀ, ਜਿਹੜੇ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਹੈਗੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ, ਉਹਨਾਂ ਨੇ ਇੱਕ ਭਰੀ ਸਭਾ 'ਚ ਗੱਲ ਕੀਤੀ ਸੀ। ਕਹਿੰਦਾ ਮੈਂ ਜਦੋਂ ਪਿੰਡਾਂ 'ਚ ਬਜ਼ੁਰਗਾਂ ਨੂੰ ਪੁੱਛਿਆ ਕਿ ਤੁਸੀਂ ਅਫੀਮ ਨਾਲ ਸੰਬੰਧਿਤ ਕੋਈ ਚੀਜ਼ ਖਾਂਦੇ ਪੀਂਦੇ ਹੋ? ਕਹਿੰਦਾ ਹਾਂਜੀ, 25-30 ਸਾਲ ਤੋਂ ਅਸੀਂ ਖਾ ਰਹੇ ਹਾਂ, ਤਾਂ ਅਸੀਂ ਕੰਮ ਵੀ ਕਰਦੇ ਹਾਂ ਤੇ ਖਾ ਰਹੇ ਹਾਂ। ਤੇ ਫਿਰ ਇਹਨਾਂ ਨੇ ਪਬਲਿਕਲੀ ਗੱਲ ਕਿਹਾ ਕਿ ਜਿਹੜਾ ਡਰੱਗਸ ਲੈਂਦਾ ਉਹਦੀ ਉਮਰ 3 ਸਾਲ ਤੋਂ ਘੱਟ ਵੱਧ ਨਹੀਂ ਹੁੰਦੀ। 3 ਸਾਲ ਦੇ ਅੰਦਰ ਅੰਦਰ ਉਹਨੇ ਮਰ ਜਾਣਾ, ਚਾਹੇ ਸਾਲ 'ਚ ਮਰੇ, ਚਾਹੇ 1.5 ਸਾਲ 'ਚ ਮਰੇ। ਸੋ ਫਿਰ ਉਹਨਾਂ ਨੇ ਰਾਜਾ ਸਾਹਿਬ ਨੇ ਇਹ ਵੀ ਗੱਲ ਕੀਤੀ ਕਿ ਮੈਂ ਇਹ ਕੋਈ ਮੈਂ ਚੁਣਾਵੀ ਮੈਨੀਫੈਸਟੋ ਲਿਆਉਣ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਕ ਅਲਟਰਨੇਟ ਸੋਚ ਰਿਹਾ। ਅਲਟਰਨੇਟ ਮੈਂ ਨਹੀਂ ਇਕੱਲਾ ਸੋਚ ਰਿਹਾ, ਮੈਂ ਵਿਗਿਆਨਿਕਾਂ ਦੀ ਰਾਏ ਵੀ, ਜਿਹੜੇ ਫਿਜ਼ੀਸ਼ੀਅਨਸ ਹੈਗੇ ਉਹਨਾਂ ਦੀ ਰਾਏ ਲੈ ਕੇ ਅਸੀਂ ਸੋਚ ਰਹੇ ਹਾਂ ਕਿਉਂ ਨਾ ਅਸੀਂ ਪ੍ਰਪੋਜ਼ਲ ਲਿਆਈਏ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਨੂੰ ਕਾਨੂੰਨੀ ਦਰਜਾ ਦਿੱਤਾ ਜਾਵੇ। ਫਿਰ ਤੁਹਾਨੂੰ ਧਿਆਨ ਹੋਵੇਗਾ, ਸਾਡਾ ਗੁਆਂਢੀ ਸੂਬਾ ਹਿਮਾਚਲ, ਉਹਦੇ ਵਿੱਚ ਜਿਹੜੀ ਆ ਭੰਗ ਦੀ ਖੇਤੀ ਉਹ ਲੀਗਲਾਈਜ਼ ਕੀਤੀ ਹੋਈ ਆ, ਔਰ ਸਾਡੇ ਕਈ ਫਾਰਮ ਆਪਣੇ ਯੂਪੀ ਦੇ ਵਿੱਚ, ਮੱਧ ਪ੍ਰਦੇਸ਼ 'ਚ ਅਫੀਮ ਦੀ ਖੇਤੀ ਲੀਗਲਾਈਜ਼ਡ ਆ। ਲੀਗਲਾਈਜ਼ ਦਾ ਮਤਲਬ ਇਹ ਹੈਗਾ ਉਹ ਖੇਤੀ ਉਹ ਉਸ ਮੈਡੀਸਿਨਲ ਪਰਪਸ ਵਾਸਤੇ ਉਹ ਕਿਸਾਨ ਜ਼ਮੀਨ ਤੇ ਉਹ ਅਫੀਮ ਦੀ ਖੇਤੀ ਕਰਕੇ ਸਰਕਾਰ ਨੂੰ ਦੇ ਦਿੰਦਾ, ਸਰਕਾਰ ਅੱਗੋਂ ਦਵਾਈਆਂ ਕੰਪਨੀਆਂ ਨੂੰ ਦੇ ਦਿੰਦੀ ਹੈ। ਇਹ ਇੱਕ ਬੜਾ ਗ੍ਰੇ ਫੈਕਟਰ ਹੈ ਕਿ ਇਹ ਦਵਾਈਆਂ ਦੀਆਂ ਜਿਹੜੀਆਂ ਕੰਪਨੀਆਂ ਹੈਗੀਆਂ, ਜਿੰਨਾ ਉਹਨਾਂ ਨੂੰ ਕੋਟਾ ਮਿਲਿਆ ਹੈ ਕੁਇੰਟਲਾਂ ਦੇ ਹਿਸਾਬ ਨਾਲ, ਕੀ ਉਹ ਦਵਾਈਆਂ 'ਚ ਹੀ ਵਰਤਦੀਆਂ?
ਕਿ ਕਿਤੇ ਹੋਰ ਵਰਤਦੀਆਂ, ਕਿਉਂਕਿ ਇਹ ਜਿਹੜੀਆਂ ਆਪਣੀ ਕਈ ਕੰਪਨੀਆਂ ਬੱਦੀ 'ਚ ਲੱਗੀਆਂ, ਹੋਰ ਕੰਪਨੀਆਂ ਇਹੋ ਜਿਹੀਆਂ ਹੈਗੀਆਂ ਜਿਹਨਾਂ ਦੇ ਸੈਂਪਲ ਵਰਲਡ ਓਵਰ 'ਚ ਫੇਲ ਹੋਏ ਤੇ ਕਈ ਬੱਚੇ ਵੀ ਮਰੇ।
ਜੀ। ਬਿਲਕੁਲ।
ਸੋ ਗੱਲ ਆ ਜਾਂਦੀ ਆ ਕਿ ਹੁਣ ਦੂਸ਼ਣਬਾਜ਼ੀ ਕੀ ਲੱਗਦੀ ਪਈ ਆ।
ਜੀ।
ਆਮ ਆਦਮੀ ਪਾਰਟੀ ਨੇ ਆਪਣੀ ਫੜ ਮਾਰੀ ਕਿ ਜੀ ਦੇਖੋ ਜੀ, ਇਹ ਨਸ਼ਿਆਂ ਨੂੰ ਪ੍ਰਮੋਟ ਕਰ ਰਹੇ ਆ ਕਾਂਗਰਸ ਵਾਲੇ, ਤੇ ਉਹ ਕਹਿੰਦੇ ਜੀ ਜੇ ਤੁਸੀਂ ਬੰਦ ਹੀ ਕਰਨੀ ਹੈ ਫਿਰ ਸ਼ਰਾਬ ਕਿਉਂ ਖੋਲੀ ਹੋਈ ਹੈ?
ਜੀ।
ਸ਼ਰਾਬ ਵੀ ਤਾਂ ਨਸ਼ਾ ਹੀ ਆ।
ਜੀ, ਬਿਲਕੁਲ।
ਫਿਰ ਦੂਜੀ ਗੱਲ ਆ ਜਾਂਦੀ ਹੈ, ਬੀਜੇਪੀ ਵੀ ਇਸ ਵਿੱਚ ਆ ਗਈ। ਉਹ ਕਹਿੰਦੀ ਜੀ ਆਮ ਆਦਮੀ ਵੀ ਨਸ਼ਿਆਂ ਦੇ ਵਿੱਚ ਰਲੀ ਹੋਈ ਹੈ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਕੈਬਨਿਟ ਵਿਜ਼ਿਟ ਪੰਜਾਬ, ਜਿਹੜੇ ਮਾਝੇ ਇਲਾਕੇ ਤੋਂ ਆਉਂਦੇ ਹੈਗੇ ਆ, ਐਮਐਲਏ ਚੁਣੇ ਜਾਂਦੇ ਤੇ ਹੁਣ ਮੰਤਰੀ ਹੈਗੇ ਆ, ਉਹ ਉਹਨਾਂ ਨੂੰ ਕਿਸੇ ਥਾਣੇ 'ਚ ਜਾਣਾ ਪੈ ਗਿਆ ਪਿੰਡ ਦੀ ਪੰਚਾਇਤ ਦੇ ਕਹੇ ਤੇ। ਉਹਨਾਂ ਦੇ ਮੁਤਾਬਿਕ ਕਿ ਮੈਂ ਗਿਆ ਸੀਗਾ, ਸਾਡੇ ਕੋਲ ਪਿੰਡ ਦੇ, ਉਹ ਪਿੰਡ ਦੀ ਪੰਚਾਇਤ ਨੇ ਕਿਹਾ ਕਿ ਸਾਡੇ ਦੋ ਮੁੰਡੇ ਛੋਟੀਆਂ ਉਮਰ ਦੇ ਸੀਗੇ, ਉਹ ਨਸ਼ਾ ਕਰਦੇ ਸੀਗੇ, ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਇਹ ਜਿਹੜੀ ਥੋੜੀ ਜਿਹਨਾਂ ਕੋਲ ਕੁਆਂਟੀਟੀ ਹੈਗੀ ਆ, ਇਹਨਾਂ ਨੂੰ ਨਸ਼ਾ ਮੁਕਤੀ ਕੇਂਦਰ 'ਚ ਭੇਜੋ।
ਜੀ। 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 ਜੀ।
ਤਾਂ ਤੇ ਬੀਜੇਪੀ ਵਾਲਿਆਂ ਨੇ ਉਹ ਗੱਲ ਫੜ ਲਈ ਤੇ ਮੈਨੂੰ ਮੇਰੀ ਕਿਰਦਾਰ ਕੁਸ਼ੀ ਬੀਜੇਪੀ ਵਾਲੇ ਕਰਨ ਲੱਗੇ ਹੋਏ ਆ, ਔਰ ਕਹਿੰਦੇ ਕਿ ਮੈਂ ਬੀਜੇਪੀ ਦੇ ਲੀਡਰ ਜਿਹੜੇ ਅਨਿਲ ਸਰੀਨ ਸਾਹਿਬ ਲੁਧਿਆਣੇ ਨੂੰ ਬਿਲੋਂਗ ਕਰਦੇ ਆ, ਇਹਨਾਂ ਤੇ ਦੋ ਤਰ੍ਹਾਂ ਦੀਆਂ ਡੈਫਾਮੇਸ਼ਨਾਂ, ਜਿਹਨੂੰ ਕਹਿੰਦੇ ਕਿਰਦਾਰ ਕੁਸ਼ੀ ਕਰਨ ਦੇ ਲਈ ਕੇਸ ਕਰਾਂਗਾ ਕਿ ਮੇਰੇ ਬਾਰੇ ਇਹਨਾਂ ਨੇ ਲੋਕਾਂ 'ਚ ਬਾਈ ਇਲੈਕਸ਼ਨ ਹੋਣ ਦੇ ਚੱਲਦਿਆਂ ਗਲਤ ਐਲੀਗੇਸ਼ਨ ਲਾਏ ਹੈਗੇ ਆ।
ਜੀ। ਜੀ।
ਸੋ ਔਨ the whole ਜਿਹੜਾ ਤੁਹਾਡਾ ਕੁਐਸਚਨ ਇਹ ਆ ਕਿ ਨਸ਼ਿਆਂ ਨੂੰ ਲੈ ਕੇ ਕੁਛ ਨਾ ਕੁਛ ਮਾਨ ਸਰਕਾਰ ਸਾਈਕੋਲੋਜੀਕਲੀ ਜੇ ਸਹੀ ਚਾਹੇ, ਜਿਹੜੀ ਛੋਟੇ ਮੋਟੇ ਗਲੀਆਂ 'ਚ ਹੁਣ ਤਾਂ ਵੱਡਿਆਂ ਨੂੰ ਹੱਥ ਪੈ ਰਹੇ ਆ, ਜਿੱਦਾਂ ਵੱਡੇ ਵੱਡੇ ਐਸਐਸਪੀ ਇਹਨਾਂ ਨੇ ਸਸਪੈਂਡ ਕੀਤੇ, ਕੱਲ੍ਹ ਹੋਰ ਡੀਐਸਪੀ ਸਸਪੈਂਡ ਕੀਤਾ ਤੇ ਹੋਰ ਦੋ ਕੁ ਡੀਐਸਪੀ ਰੋਪੜ ਜੇਲ੍ਹ 'ਚ ਨਸ਼ੇ ਭੇਜਦੇ ਸੀਗੇ।
ਜੀ। ਜੀ। ਜੀ।
ਤੁਹਾਡੀ ਮੇਰੀ ਸ਼ਾਇਦ ਡਿਸਕਸ਼ਨ ਹੋਈ ਵੀ ਸੀਗੀ।
ਜੀ।
ਦੋ ਪੁਲਿਸ ਵਾਲੇ ਸੀਗੇ, ਉਹ ਆਪ ਹੀ ਰਲੇ ਹੋਏ ਸੀਗੇ, ਉਹ ਵੀ ਫੜ ਕੇ ਲਾਏ।
ਜੀ।
ਸੋ ਇਦਾਂ ਪੰਜ ਚਾਰ ਹੋਰ ਟੰਗਣਗੇ ਤੇ ਵਧੀਆ ਰਹੂਗਾ। ਔਰ ਆਮ ਸਰਕਾਰ ਜਿਹੜੀ ਆਮ ਆਦਮੀ ਦੀ ਗਵਰਨਮੈਂਟ ਹੈਗੀ ਆ, ਉਹ ਪਿਛਲੇ ਨਾਲੋਂ ਕੁਛ ਨਾ ਕੁਛ, ਮੈਂ ਨਹੀਂ ਕਹਿੰਦਾ ਕਿ ਇਹਨਾਂ ਨੇ 100% ਐਕਸੀਲੈਂਟ ਕੰਮ ਕਰ ਦਿੱਤਾ।
ਜੀ। ਜੀ। ਜੀ।
ਸੋ ਗੁੱਡ can, ਜੇ ਗੁੱਡ ਤੇ ਐਕਸੀਲੈਂਟ ਦੀ ਗੱਲ ਕਰੀਏ, ਗੁੱਡ ਤਾਂ ਹੈ ਹੀ ਹੈ, ਪਰ ਐਕਸੀਲੈਂਸ ਦੀ ਜ਼ਰੂਰਤ ਆ।
ਜੀ। ਜੀ, ਜ਼ਰੂਰਤ ਹੈ ਬਿਲਕੁਲ।
ਹਾਂਜੀ।
ਇੱਕ ਗੱਲ ਤੁਸੀਂ ਇਹ ਵੀ ਕਹੀ ਸੀ ਕਿ ਜਿਸ ਤਰ੍ਹਾਂ ਵੜਿੰਗ ਸਾਹਿਬ ਕਹਿ ਰਹੇ ਨੇ ਕਿ ਮੈਂ ਅਫੀਮ ਦੀ ਖੇਤੀ ਨੂੰ ਲੀਗਲਾਈਜ਼ ਕਰੀਏ, ਹੈ ਨਾ, ਕਾਨੂੰਨੀ ਜਿਹੜੀ ਹੈ ਉਹਨੂੰ ਬਣਾਇਆ ਜਾਵੇ ਕਾਨੂੰਨੀ ਤੌਰ ਤੇ, ਪਰ ਇਸ ਦੇ ਨਾਲ ਚਿੱਟਾ ਕਿਵੇਂ ਖਤਮ ਹੋਏਗਾ? ਚਿੱਟੇ ਦਾ ਨਸ਼ੇ ਨੂੰ ਕਿਵੇਂ ਘੱਟ ਕਰਨਗੇ?
ਹਾਂ, ਇਹਦੇ ਪਿੱਛੇ ਕੁਐਸਚਨ ਬੜਾ ਇੰਪੋਰਟੈਂਟ ਹੈ। You being a seasoned senior journalist, ਇਹ ਕਈ ਵਾਰੀ ਕੀ ਹੁੰਦਾ, ਤੁਸੀਂ ਵਿਊ ਆਪ ਵੀ ਕੀਤਾ ਹੋਇਆ ਕਿ ਬੱਚਿਆਂ ਨੂੰ ਉਹ ਜਦੋਂ ਉਹਨਾਂ ਦੀ ਬੋਡੀਜ਼ ਮਿਲਦੀਆਂ ਨਾ ਜਿਹੜੀਆਂ ਵੀਰਾਨ ਇਮਾਰਤਾਂ ਦੇ ਵਿੱਚੋਂ, ਉਹ ਇੰਜੈਕਸ਼ਨ ਜਿਹੜਾ ਵਿੱਚੇ ਲੱਗਾ ਮਿਲਦਾ।
ਜੀ ਬਿਲਕੁਲ। ਜੀ ਬਿਲਕੁਲ।
ਸੋ ਇਹਨੂੰ ਲੈਣ ਦੇ ਕਈ ਮੋਡਸ ਹੈਗੇ, ਕਈ ਤਰੀਕੇ। ਕੋਈ ਫੋਇਲ ਪੇਪਰ ਦੇ ਵਿੱਚ ਅੱਗ ਲਾ ਕੇ ਲੈਂਦਾ ਨੱਕ ਰਾਹੀਂ, ਤੇ ਕੋਈ ਬੰਦਾ ਡਾਇਰੈਕਟ ਇੰਜੈਕਟ ਕਰਦਾ ਬਲੱਡ ਵੇਨਸ ਤੇ ਖੂਨ ਦੀਆਂ ਨਾੜਾਂ ਦੇ ਵਿੱਚ ਲੈਂਦਾ।
ਜੀ। ਜੀ ਬਿਲਕੁਲ।
ਸੋ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਚਾਹੁੰਦੇ ਫਟਾਫਟ ਸਾਨੂੰ ਨਸ਼ਾ ਹੋ ਜਾਏ, ਤੋੜ ਲੱਗਦੀ ਆ, ਕੰਬਦੇ ਆ, ਡਰਦੇ ਆ।
ਜੀ। ਜੀ।
ਸੋ ਕਈ ਵਾਰੀ ਕਈ ਮੌਤਾਂ ਇੱਦਾਂ ਵੀ ਹੋ ਜਾਂਦੀਆਂ। ਲੇਕਿਨ ਮੈਂ ਆਪਣੇ ਜ਼ਾਤੀ ਤਜਰਬੇ ਤੇ ਨਾਲ ਆਪਣੇ ਜਿੰਨਾ ਕੁ ਮੇਰਾ ਤਜਰਬਾ, ਮੈਂ ਅੱਖੀਂ ਵੇਖੀ ਗੱਲ ਆ ਕਿ ਮੈਂ ਭੁੱਕੀ ਖਾਂਦਾ ਬੰਦਾ ਇੱਦਾਂ ਨਹੀਂ ਵੇਖਿਆ ਕਿ ਜੀ ਉਹ ਤਿੰਨ ਦਿਨ ਚ ਮਰ ਗਿਆ।
ਜੀ।
ਸੋ ਜੇ ਉਹਨਾਂ ਨੂੰ ਕਈ ਇਹੋ ਜਿਹੀਆਂ ਮੈਡੀਸਨਸ ਹੁੰਦੀਆਂ ਜਿਹੜੀਆਂ ਹੈਬਿਚੁਅਲ ਬਣਾਉਂਦੀਆਂ, ਲੇਕਿਨ ਡਾਕਟਰਸ ਉਹਨੂੰ ਹੌਲੀ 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 ਆਪਣੀ ਕਾਉਂਸਲਿੰਗ ਨਾਲ, ਐਕਸਰਸਾਈਜ਼ ਨਾਲ, ਚੰਗੀ ਡਾਈਟਸ ਨਾਲ ਉਹਨਾਂ ਨੂੰ ਕਰਕੇ ਉਹਦੀ ਘਟਾ ਦਿੰਦੇ ਆ ਡੋਜ਼।
ਜੀ।
ਸੋ ਇਸ ਕਰਕੇ ਇਹ ਆਈਡੀਆ ਇੱਕ ਸਾਇੰਟੀਫਿਕ ਆਈਡੀਆ ਉਹਨਾਂ ਨੇ ਦਿੱਤਾ, ਹਾਲੇ ਲਾਗੂ ਕਰਨ ਦੇ ਮੈਨੀਫੈਸਟੋ ਲਿਆਉਣ ਦੀ ਗੱਲ ਨਹੀਂ ਕੀਤੀ। ਸੋ ਇਸ ਕਰਕੇ ਚੰਗਾ ਹੋਵੇ ਕਿ ਹੋਰ ਇਹ ਤੇ ਰਿਸਰਚ ਕਰਕੇ ਜੇ ਕੈਨੇਡਾ, ਅਮਰੀਕਾ ਦੇ ਵਿੱਚ ਵੀ ਉਹ ਕਹਿੰਦੇ ਮੈਡੀਸੀਨਲ ਪਰਪਸ ਵਾਸਤੇ ਦਵਾਈ ਪੱਖੋਂ ਅੱਗੇ ਉਹਨਾਂ ਨੇ ਸਟ੍ਰਿਕਟ ਬੈਨ ਲਾਤੇ ਸੀਗੇ, ਫਟਫਟ ਬੰਦੇ ਅੰਦਰ ਦੇਈ ਜਾਂਦੇ ਸੀ, 50 ਸਾਲ ਤੋਂ ਅੰਦਰ ਦੇਈ ਜਾਂਦੇ ਸੀ, ਦੇਈ ਜੇਲ੍ਹਾਂ ਭਰ ਗਈਆਂ ਸੀਗੀਆਂ।
ਜੀ ਬਿਲਕੁਲ। ਜੀ।
ਫਿਰ ਉਹਨਾਂ ਨੂੰ ਹਾਰ ਕੇ ਇਹ ਕਰਨਾ ਪਏਗਾ, ਤੁਸੀਂ ਆਪਣੇ ਘਰ ਦੇ ਬਗੀਚੇ ਦੇ ਵਿੱਚ ਜੇ ਕੋਈ ਮਾੜਾ ਮੋਟਾ ਨਸ਼ਾ ਜਿਹਦੇ ਨਾਲ ਹੁੰਦਾ ਜਾਂ ਉਹ ਤੁਸੀਂ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਦੇ ਨਾਲ ਉਹ ਘਰ ਦੇ ਅੰਦਰ ਆਪਣੇ ਤੁਸੀਂ ਕੰਜ਼ੰਪਸ਼ਨ ਵਾਸਤੇ ਖੋਲ੍ਹਤਾ, ਤੇ ਹਿਮਾਚਲ ਨੇ ਵੀ ਖੋਲ੍ਹਤਾ। ਸੋ ਇਸ ਕਰਕੇ ਆਈਡੀਆ ਮੇਰੇ ਹਿਸਾਬ ਨਾਲ ਇਹ ਹੈ ਕਿ ਜਿਹੜਾ ਕੈਮੀਕਲ ਡਰੱਗ ਨਾਲ ਜਿਹੜਾ ਨਸ਼ਾ ਬਣਦਾ, ਉਹਦੇ ਪਿੱਛੇ ਇੱਕ ਕ੍ਰਾਈਮ ਦੀ ਵੱਡੀ ਹੁੰਦੀ ਕਿ ਫਟਾਫਟ ਨਸ਼ੇ ਨੂੰ ਫੈਲਾ ਦਿਓ ਤੇ ਲੋਕੀ ਆਪਣੇ ਬਿਲਡਿੰਗਾਂ ਵੇਚਣ, ਮਾਰਨ, ਕੁੱਟਣ, ਜੋ ਮਰਜ਼ੀ ਕਰਨ।
ਜੀ।
ਇਹ ਇੰਨਾ ਜ਼ਿਆਦਾ ਇਹਦਾ ਨਸ਼ਾ ਬੜਾ ਜ਼ਿਆਦਾ ਹੁੰਦਾ ਇਹਦੇ ਅੰਦਰ।
ਜੀ।
ਸੋ ਇਸ ਕਰਕੇ ਹੁਣ ਦੇਖੋ, ਮੈਨੂੰ ਲੱਗਦਾ ਹੈ ਕਿ ਜੇ ਇਹਦੇ ਤੇ ਵਿਗਿਆਨਿਕ ਇਕੱਠੇ ਹੋ ਕੇ ਆਪ, ਕਿਉਂਕਿ ਆਪਣੀ ਜੀਓਗ੍ਰਾਫੀ ਕੁਝ ਹੋਰ ਆ, ਅਮਰੀਕਾ ਦੀ ਕੁਝ ਹੋਰ ਆ, ਮੈਕਸੀਕੋ ਦੀ ਕੁਝ ਹੋਰ ਹੈਗੀ ਆ, 20 ਕੋਹ ਤੇ ਵਾਣੀ ਤੇ ਪਾਣੀ ਬਦਲ ਜਾਂਦੇ ਆ।
ਜੀ।
ਸੋ ਇਸ ਕਰਕੇ ਜੇ ਕੋਈ ਕੰਮ ਹੁੰਦਾ ਹੋਵੇ ਤਾਂ ਉਹ ਨਵੇਂ ਆਈਡੀਆ ਤੋਂ ਭੱਜਣਾ ਨਹੀਂ ਚਾਹੀਦਾ, ਤੇ ਉਸ ਨਾਲੋਂ ਤਾਂ ਮੇਰੇ ਹਿਸਾਬ ਨਾਲ ਇਹ ਬੈਟਰ ਆਪਸ਼ਨ ਹੋ ਸਕਦੀ ਆ ਜੇ ਉਹਨਾਂ ਨੂੰ ਇਹ ਨਸ਼ੇ ਤੋਂ ਤੋੜ ਦੀ ਬਜਾਏ ਆ ਜਿਹੜਾ ਇੱਕ ਹਰਬਲ ਇਹਨੂੰ ਨਸ਼ਾ ਮੰਨਦੇ ਆ, ਉਹ ਥੋੜ੍ਹਾ ਜਿਹਾ ਦੇ ਕੇ ਉਸ ਗੰਦਾ ਔਰ ਜਾਨਲੇਵਾ ਜਿਹੜਾ ਡਰੱਗਸ ਜਿਹਨੂੰ ਕਹਿੰਦੇ, ਚਿੱਟਾ ਜਿਹਨੂੰ ਕਹਿੰਦੇ ਆ, ਆਈਸ ਡਰੱਗ ਹੈ, ਉਹ ਤੋਂ ਛੁਟਕਾਰਾ ਪਾਉਣ ਦਾ ਕੁਛ ਉਪਰਾਲਾ ਜੇ ਸੋਚਿਆ ਜਾਵੇ ਤਾਂ ਕੁਛ ਨਾ ਕੁਛ ਬੈਟਰਮੈਂਟ ਹੋ ਸਕਦੀ ਪੋਜ਼ਿਟਿਵ ਸੋਚ ਸੋਚ ਕੇ।
ਜੀ। ਜੀ। ਜੀ ਬਿਲਕੁਲ, ਬਹੁਤ ਸਹੀ। ਤੇ ਜਿਸ ਤਰੀਕੇ ਦੀ ਗੱਲ Ravneet Bittu ਦੀ ਕੀਤੀ ਜਾ ਰਹੀ ਕਿ ਉਹਨਾਂ ਦੀ ਵੀ ਅਗਨੀ ਪ੍ਰੀਖਿਆ ਜਿਹੜੀ ਹੈ ਕਿਤੇ ਨਾ ਕਿਤੇ ਸ਼ੁਰੂ ਹੋ ਚੁੱਕੀ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ, ਇਹ ਪੋਲੀਟੀਕਲ ਜਾਂ ਮੈਚਿਓਰ ਤੁਹਾਡੀ ਆਬਜ਼ਰਵੇਸ਼ਨ ਹੈਗੀ ਆ, ਇਹ ਲਿਟਮਸ ਟੈਸਟ ਵੀ ਹੈਗਾ, ਅਗਨੀ ਪ੍ਰੀਖਿਆ ਵੀ ਕਹਿ ਸਕਦੇ ਇਹਨੂੰ।
ਜੀ। ਜੀ।
ਇਹ ਰੀਜ਼ਨ ਇਹ ਹੈ ਜੀ ਕਿ ਲੁਧਿਆਣੇ ਜ਼ਿਲ੍ਹੇ ਨੂੰ ਬਿੱਟੂ ਸਾਹਿਬ ਬਿਲੋਂਗ ਕਰਦੇ ਆ ਔਰ ਕਾਫੀ ਸਾਲਾਂ ਤੋਂ ਇਹ ਕਾਂਗਰਸ ਨਾਲ ਇਹਨਾਂ ਦਾ ਪਰਿਵਾਰ ਜੁੜਿਆ ਹੈ। ਉਹ ਸਾਬਕਾ ਮੁੱਖ ਮੰਤਰੀ ਪੰਜਾਬ 1995 ਜਿਹਨਾਂ ਦਾ ਮਰਡਰ ਹੋ ਗਿਆ ਸੀਗਾ, ਉਹਨਾਂ ਨੂੰ ਬੰਬ ਬਲਾਸਟ ਨਾਲ ਗਰਮ ਖਿਆਲੀਆਂ ਵੱਲੋਂ ਮਾਰ ਦਿੱਤਾ ਗਿਆ ਸੀਗਾ।
ਜੀ।
ਤੇ ਇਹਨਾਂ ਦੇ ਫਾਦਰ ਸਾਹਿਬ ਵੀ ਵਜ਼ੀਰ ਰਹੇ, ਇਹਨਾਂ ਦਾ ਬ੍ਰਦਰ ਜਿਹੜੇ ਹੈਗੇ ਕੋਟਲੀ ਸਾਹਿਬ, ਉਹ ਖੰਨਾ ਤੋਂ ਵੀ MLA ਰਹੇ, ਇਹਨਾਂ ਦੇ ਭੂਆ ਜੀ ਜਲੰਧਰ ਕੈਂਟ ਤੋਂ MLA ਰਹੇ ਹੈ ਔਰ ਆਪ ਕਾਫੀ ਵਾਰੀ ਇਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਹੈਗੇ ਆ।
ਜੀ।
ਇਹਨਾਂ ਨੂੰ ਫਿਲਹਾਲ ਪਿਛਲੀ ਵਾਰੀ ਤਾਂ ਇਹ ਅਨੰਦਪੁਰ ਸਾਹਿਬ ਤੋਂ ਸੀਗੇ ਤੇ ਹੁਣ ਇਹ ਲੁਧਿਆਣੇ ਤੋਂ ਇਲੈਕਸ਼ਨ ਹਾਰੇ।
ਜੀ।
ਲੁਧਿਆਣਾ ਜ਼ਿਲ੍ਹਾ ਜਿਹੜਾ ਆਪਣਾ ਇਹਨਾਂ ਦਾ ਨੇਟਿਵ ਘਰ ਦਾ ਜ਼ਿਲ੍ਹਾ ਹੈਗਾ, ਪਿੱਛੋਂ ਇਹ ਬਿਲੋਂਗ ਪਾਇਲ ਦੇ ਕੋਲ ਕਰਦੇ ਹੈਗੇ, ਇਹਨਾਂ ਦਾ ਪਿੰਡ ਜੱਦੀ ਪਿੰਡ ਉੱਥੇ ਆ, ਲੇਕਿਨ ਇੱਥੋਂ ਲੁਧਿਆਣੇ ਚ ਬੜੇ ਪੌਂਪ ਐਂਡ ਸ਼ੋਅ ਨਾਲ ਬੀਜੇਪੀ ਤੋਂ ਲੜੇ, ਜਿੱਥੇ ਇਹਨਾਂ ਦਾ ਸਾਰੀ ਫੈਮਿਲੀ ਕਾਂਗਰਸ ਪਾਰਟੀ ਸੀਗੀ। ਕਾਂਗਰਸ ਨੇ ਮਾਣ ਵੀ ਬਹੁਤ ਦਿੱਤਾ ਇਹਨਾਂ ਨੂੰ, ਲੇਕਿਨ ਐਨ ਮੌਕੇ ਤੇ ਇਹਨਾਂ ਨੇ ਜਦੋਂ ਅਮਿਤ ਸ਼ਾਹ ਸਾਹਿਬ ਨੇ ਸਿੱਧਾ ਹੀ ਕਿਹਾ ਕਿ ਬਿੱਟੂ ਮੇਰਾ ਦੋਸਤ ਆ, ਜੋ ਮਰਜ਼ੀ ਹਾਰੇ ਜਾਂ ਜਿੱਤੇ, ਮੈਂ ਇਹਨੂੰ ਖੁਸ਼ ਕਰਕੇ ਰਹੂੰਗਾ। ਸੋ ਉਹ ਉਹਨਾਂ ਦੀ ਬੀਜੇਪੀ ਦੀ ਕੀ ਰਣਨੀਤੀ ਸੀ? ਫਿਲਹਾਲ ਹਰ ਚੀਜ਼ ਸਾਨੂੰ ਨਾ ਉਹ ਮੂੰਹ ਬੋਲਣਗੇ ਤੇ ਨਾ ਉਹ ਲਿਖ ਕੇ ਦੇਣਗੇ ਕਿਉਂਕਿ ਤੁਸੀਂ ਆਪ ਕਾਫੀ ਜਗ੍ਹਾ ਆਉਂਦੇ ਜਾਂਦੇ ਜੇ, ਕਈ ਵਾਰੀ ਸਾਨੂੰ ਬਾਡੀ ਲੈਂਗੁਏਜ ਵੀ ਪੜ੍ਹਨੀ ਪੈਂਦੀ ਆ ਤੇ ਕਈ ਵਾਰਾਂ ਸਾਨੂੰ ਸੂਤਰ ਜਿਹੜੇ ਔਨ ਕੈਮਰਾ ਨਹੀਂ ਬੋਲਦੇ, ਆਫ ਕੈਮਰਾ ਸਾਨੂੰ ਦੱਸਦੇ ਰਹਿੰਦੇ ਆ।
ਜੀ,
ਪਹਿਲਾਂ ਕਈ ਵੀ ਗੱਲਾਂ ਚੱਲੀਆਂ ਸੀ ਇਹਨਾਂ ਦੀ ਵਾਈਫ ਨੂੰ ਟਿਕਟ ਦੇ ਦਿੱਤੀ ਜਾਵੇ ਤੇ ਸ਼ਾਇਦ ਕਿਤੇ ਬੀਜੇਪੀ ਦਾ।
ਜੀ,
ਹੁਣ ਸਾਈਕੋਲੋਜੀਕਲੀ ਇੱਕ ਪ੍ਰੈਸ਼ਰ ਇਹਨਾਂ ਤੇ ਜ਼ਰੂਰ ਹੈਗਾ। ਇਹ ਇੱਥੇ ਕੈਂਪ ਕਰ ਰਹੇ ਲੁਧਿਆਣੇ ਸ਼ਹਿਰ ਦੇ ਵਿੱਚ ਹੀ, ਕਿਉਂਕਿ ਉਹਨਾਂ ਦੀ ਜਿਹੜੀ ਵਜ਼ੀਰੀ ਇਹਨਾਂ ਤੋਂ ਰੇਲਵੇ ਦੀ ਹੈਗੀ ਆ, ਉਹ ਟਾਈਮ ਕੰਜ਼ਿਊਮਿੰਗ ਬਹੁਤ ਆ, ਹਰ ਰੋਜ਼ ਸਾਰਾ ਸਾਰਾ ਦੇਸ਼ ਘੁੰਮਣਾ ਪੈਂਦਾ।
ਜੀ।
ਉਹ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਇੰਗੇਜਮੈਂਟ ਨੂੰ ਛੱਡ ਕੇ ਲੁਧਿਆਣੇ ਸ਼ਹਿਰ ਦੇ ਵਿੱਚ, ਕਿਉਂਕਿ ਇਹ ਸ਼ਹਿਰੀ ਸੀਟ ਹੈਗੀ ਆ, ਕੋਈ ਪੇਂਡੂ ਹਲਕਾ ਨਹੀਂ ਆ, ਔਰ ਬੜੀ ਇੱਕ ਜਿਹਨੂੰ ਕਹਿ ਸਕਦੇ ਵੱਡੇ ਵੱਡੇ ਸਰਮਾਏਦਾਰ ਤੇ ਨਾਲ ਦੀ ਨਾਲ ਵੱਡੇ ਐਜੂਕੇਸ਼ਨਿਸਟ ਵੀ ਇੱਥੇ ਹੈਗੇ, PAU ਜਿਹਨੇ ਚ ਕਹਿੰਦੇ ਆ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਕਹਿ ਦਿੰਦੇ ਨੇ, ਹੋਰ ਵੱਡੇ ਵੱਡੇ ਇੰਸਟੀਚਿਊਟ ਇਸ ਇਲਾਕੇ 'ਚ ਹੀ ਅਸੈਂਬਲੀ ਹਲਕੇ 'ਚ ਆਉਂਦੇ ਹੈਗੇ ਆ। ਉਹ ਇੱਕ ਤਰ੍ਹਾਂ ਵਕਾਰ ਦਾ ਸਵਾਲ ਤੁਹਾਡੀ ਅਬਜ਼ਰਵੇਸ਼ਨ ਤੋਂ ਬਣ ਚੁੱਕਾ ਹੋਇਆ ਕਿ ਬਿੱਟੂ ਸਾਹਿਬ ਜੇ ਸੀਟ ਜਿੱਤ ਜਾਣ 'ਚ ਕਾਮਯਾਬ ਹੁੰਦੇ ਆ ਤੇ ਇਹਨਾਂ ਦਾ ਇੱਕ ਫੰਗ ਜਿਹੜਾ ਇੱਕ ਇਹਨਾਂ ਦੇ ਇੱਕ ਲੱਗ ਜੂਗਾ, ਇੱਕ ਇਹਨਾਂ ਦੀ ਤਾਕਤ ਵਧੇਗੀ ਤੇ ਇੱਕ ਸਟਾਰ ਜਿਹਨੂੰ ਕਹਿ ਸਕਦੇ ਬਣਨਗੇ। ਔਰ ਇਹਨਾਂ ਅੰਦਰੋਂ ਇਹਨਾਂ ਦੀ ਕੋਸ਼ਿਸ਼ ਪੂਰੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬੀਜੇਪੀ ਝੋਲੀ ਇਹ ਸੀਟ ਪਵਾਈ ਜਾਵੇ, ਕਿਉਂਕਿ ਬੀਜੇਪੀ ਦਾ ਵਿਸਤਾਰ ਬਹੁਤ ਤੇਜ਼ੀ ਨਾਲ ਪੰਜਾਬ 'ਚ ਕਰਨਾ ਚਾਹੁੰਦੀ ਹੈ ਸੈਂਟਰਲ ਬੀਜੇਪੀ, ਔਰ ਉਹਦੇ ਲਈ ਉਹਨਾਂ ਨੂੰ ਕੋਈ ਮੁੱਖ ਮੰਤਰੀ ਦਾ ਚਿਹਰਾ ਵੀ ਚਾਹੀਦਾ। ਔਰ ਆਪਣੇ ਵੱਲੋਂ ਇਹਨਾਂ ਨੇ ਇੱਕ ਵਾਰੀ ਕਹਿ ਵੀ ਦਿੱਤਾ ਸੀ ਕਿ ਜੇ ਮੈਂ ਮੁੱਖ ਮੰਤਰੀ ਬਣ ਵੀ ਜਾਵਾਂ, ਕੋਈ ਇਹੋ ਜਿਹੀ ਗੱਲ ਬਣ ਵੀ ਸਕਦਾ ਹਾਂ। ਹਾਲਾਂਕਿ ਬੀਜੇਪੀ ਪਾਰਟੀ ਸਿੱਖ ਲੀਡਰਾਂ ਵੱਲੋਂ ਇਹ ਇਤਰਾਜ਼ ਕੀਤਾ ਗਿਆ ਸੀਗਾ ਕਿ ਤੁਸੀਂ ਪਹਿਲਾਂ ਕੋਈ ਕੰਮ ਤਾਂ ਕਰ ਲਓ। ਇਹ ਗਰੇਵਾਲ ਸਾਹਿਬ, ਹਰਜੀਤ ਗਰੇਵਾਲ ਸਾਹਿਬ ਨੇ ਇਹ ਰਿਟੈਲੀਏਟ ਕੀਤਾ ਸੀਗਾ ਬਿੱਟੂ ਸਾਹਿਬ ਦੀ ਸਟੇਟਮੈਂਟ ਤੋਂ ਬਾਅਦ। ਸੋ ਫਿਲਹਾਲ ਦੀ ਘੜੀ ਇੱਕ ਤੁਹਾਡੀ ਆਬਜ਼ਰਵੇਸ਼ਨ ਜਿਹੜੀ ਆ, ਤੁਹਾਡੀ ਬਿਹਾਈਂਡ ਦਾ ਕਰਟਨ ਜਿਹੜਾ ਤੁਸੀਂ ਲੋਕਾਂ ਨਾਲ ਆਉਂਦੇ ਜਾਂਦੇ ਹੋ, ਉਹ ਕਰੈਕਟ ਹੈ ਕਿ ਇੱਕ ਤਰ੍ਹਾਂ ਦਾ ਸਾਈਕੋਲੋਜੀਕਲ ਟੈਨਸ਼ਨ ਹੈਗੀ ਹੈ ਕਿ ਸੀਟ ਕਿਸੇ ਨਾ ਕਿਸੇ ਤਰੀਕੇ ਬਿੱਟੂ ਸਾਹਿਬ ਤਾਂ ਕਿ ਕਹਿਣ ਜੋਗੇ ਬਣਨ ਕਿ ਆਹ ਸੀਟ ਦੇਖੋ ਜੀ, ਜੇ ਮੈਂ ਉਹ ਨਹੀਂ ਜਿੱਤ ਸਕਿਆ ਲੋਕ ਸਭਾ ਦਾ, ਆਹ ਸੀਟ ਮੈਂ ਤੁਹਾਨੂੰ ਦੁਬਾਰਾ, ਕਿਉਂਕਿ ਇਹਨਾਂ ਨੂੰ ਪਿਛਲੀ ਵਾਰ 14 ਜਾਂ 14,500 ਵੋਟ ਇਸ ਹਲਕੇ 'ਚੋਂ ਪਈਆਂ ਸੀਗੀਆਂ।
ਜੀ ਬਿਲਕੁਲ।
ਜਿਸ ਤਰ੍ਹਾਂ ਕਿ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦਾ ਜ਼ੋਰ ਲੱਗਿਆ ਹੋਇਆ ਹੈ, ਹਰ ਪਾਰਟੀ ਜਿਹੜੀ ਹੈ ਪੂਰਾ ਚੋਣ ਪ੍ਰਚਾਰ ਕਰ ਰਹੀ ਹੈ, ਵੀ ਕੋਸ਼ਿਸ਼ ਲੱਗੀ ਹੋਈ ਹੈ ਵੀ ਸੀਟ ਨੂੰ ਕਿਸ ਤਰ੍ਹਾਂ ਜਿੱਤਿਆ ਜਾ ਸਕੇ, ਸੱਤਾ ਕਾਇਮ ਕੀਤੀ ਜਾ ਸਕੇ। ਅੱਜ ਇਹਦੇ ਵਿਚਕਾਰ ਕੋਈ ਵੀ ਪਾਰਟੀ ਦਾ ਨੇਤਾ ਜਾਂ ਭਾਵੇਂ ਵਿਧਾਇਕ ਆ, ਹਮੇਸ਼ਾ ਜਿਸ ਪਾਰਟੀ ਦੇ ਵਿੱਚ ਹੁੰਦਾ ਉਸ ਪਾਰਟੀ ਨੂੰ ਆਪਣੀ ਮਾਂ ਮੰਨਦਾ। ਜਿਸ ਤਰ੍ਹਾਂ ਕਿ ਤੁਸੀਂ ਵੀ ਕਹਿੰਦੇ ਹੋ ਕਿ ਰਾਜਨੀਤੀ ਦੇ ਵਿੱਚ ਇਹ ਤਾਂ ਆਪਣੀ ਮਾਂ ਬਦਲਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡਦੇ ਹੈਗੇ। ਇਸੇ ਤਰੀਕੇ ਦੇ ਨਾਲ ਹੁਣ ਜੇਕਰ ਗੱਲ ਕਰੀਏ ਅਨਿਲ ਜੋਸ਼ੀ ਦੀ, ਤਾਂ ਉਹਨਾਂ ਨੇ ਮੁੜ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਜੁਆਇਨ ਕਰ ਲਿੱਤਾ ਹੈ।
ਕਰੈਕਟ ਇਨਫੋਰਮੇਸ਼ਨ ਹੈਗੀ ਹੈ ਤੁਹਾਡੀ ਬਿਲਕੁਲ। ਔਰ ਅਨਿਲ ਜੋਸ਼ੀ ਇੱਕ ਮਾਝੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਹੈ, ਪਰ ਮੈਂ ਵਿਊਅਰਸ ਨੂੰ ਦੱਸ ਦਿਆਂ, ਇਹਨਾਂ ਦੀ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਹੁੰਦੀ ਹੈ ਬੀਜੇਪੀ ਤੋਂ।
ਹੂੰ ਹੂੰ
ਜੁਝਾਰੂ ਲੀਡਰ ਹੈਗੇ ਆ, ਬੀਜੇਪੀ ਦੇ ਵਿੱਚ ਬਹੁਤ ਦੇਰ ਰਹੇ, ਉਹਨਾਂ ਦੇ ਕਰਕੇ ਐਮਐਲਏ ਵੀ ਜਿੱਤੇ, ਵਜ਼ੀਰ, ਕੈਬਨਿਟ ਵਜ਼ੀਰ ਵੀ ਰਹੇ, ਲੋਕਲ ਬੋਡੀਜ਼ ਡਿਪਾਰਟਮੈਂਟ ਹੁੰਦਾ ਸੀ ਇਹਨਾਂ ਕੋਲ।
ਹੂੰ ਹੂੰ ਹੂੰ
ਲੇਕਿਨ ਕੁਝ ਇਸ਼ੂਜ਼ ਦੇ ਉੱਤੇ ਇਹਨਾਂ ਕੋਲੋਂ ਸਟੇਟਮੈਂਟਸ ਇਹੋ ਜਿਹੇ ਦਿੱਤੀਆਂ ਗਈਆਂ ਜਿਹੜੀਆਂ ਬੀਜੇਪੀ ਦੀ ਹਾਈ ਕਮਾਂਡ ਨਾਲ ਉਹ ਮੇਲ ਨਹੀਂ ਸੀ ਖਾਂਦੀਆਂ, ਤੇ ਉਹ ਪਾਰਟੀ ਲਾਈਨ ਤੋਂ ਉੱਠ ਕੇ ਕੁਝ ਸਟੇਟਮੈਂਟਸ ਦਿੱਤੀਆਂ ਗਈਆਂ, ਤਾਂ ਫਿਰ ਇਹਨਾਂ ਨੇ ਬੀਜੇਪੀ ਛੱਡ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਇਹ ਜੁੜ ਗਏ ਔਰ ਲੰਬਾ ਸਮਾਂ ਉਹਨਾਂ ਨਾਲ ਕੱਢਿਆ।
ਹੂੰ ਜੀ ਜੀ
ਲੇਕਿਨ ਜਦੋਂ ਇਹ ਪੰਥਕ ਟੈਨਸ਼ਨਾਂ ਸ਼ੁਰੂ ਹੋਈਆਂ 2 ਦਸੰਬਰ ਤੋਂ ਪਹਿਲਾਂ ਪਹਿਲਾਂ, ਤੇ ਉਦੋਂ ਇਹਨਾਂ ਨੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਵਿਡਰਾਅ ਕਰ ਲਿਆ, ਰਿਜ਼ਾਈਨ ਕਰਤਾ।
ਜੀ ਜੀ।
ਹੁਣ ਇਹਦੇ ਪਿੱਛੇ ਅਸੀਂ ਆਪ ਹੀ ਸਮਝਦੇ ਹੋ, ਇਹ ਜਿਹੜੀ ਸਿਆਸਤ ਤੇ ਪਾਵਰ ਹੈਗੀ ਚਿੱਟੇ ਤੋਂ ਵੀ ਜ਼ਿਆਦਾ ਐਡਿਕਟਿਵ ਆ।
ਹੂੰ
ਵੀ ਮੈਂ ਤੁਹਾਨੂੰ ਇੱਕ ਸੱਚ ਦੱਸ ਰਿਹਾ ਕਿ ਜਿਹੜਾ ਆਦਮੀ ਰਾਜ ਕਰਦਾ ਔਰ ਸਵੇਰੇ ਉੱਠ ਕੇ ਉਹਦੇ ਕੋਲ ਰਾਜ, ਸਵੇਰੇ ਉੱਠ ਕੇ ਉਹਦਾ ਫੋਨ ਅਫਸਰ ਨਾ ਸੁਣਨ ਜਾਂ ਜਿਹੜੇ ਮੋਹਤਬਰ ਬੰਦੇ ਉਹ ਕਹਿੰਦੇ ਅਵੋਇਡ ਕਰਨ ਲੱਗ ਜਾਣ, ਅੱਖ ਬਦਲਣ ਲੱਗ ਜਾਣ ਜਿਨ੍ਹਾਂ ਨੂੰ ਬਣਾਇਆ ਹੋਵੇ ਜਾਂ ਫਾਇਦੇ ਪਹੁੰਚਾਏ ਹੋਣ, ਸੋ ਉਹ ਚਿੱਟਾ ਤਾਂ ਬੰਦਾ ਛੱਡ ਦੂਗਾ, ਜਿਹੜਾ ਪਾਵਰ ਦਾ ਨਸ਼ਾ ਇਹ ਇੱਥੋਂ ਵਾਂਝੇ ਰਹਿਣਾ ਜਾਂ ਪਰੇ ਰਹਿਣਾ ਜ਼ਿਆਦਾਤਰ ਸਿਆਸੀ ਬੰਦਾ ਰਹਿ ਨਹੀਂ ਸਕਦਾ ਹੁੰਦਾ।
ਹੂੰ ਹੂੰ ਜੀ ਹੂੰ ਜੀ
ਫਿਰ ਉਸ ਤੋਂ ਬਾਅਦ ਪੰਥਕ ਸਫਾਂ ਦੇ ਵਿੱਚ ਜਦੋਂ ਟੈਨਸ਼ਨ ਹੋਈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਪਾਰਟਿਕੂਲਰਲੀ ਜ਼ਿਆਦਾਤਰ ਸੁਖਬੀਰ ਬਾਦਲ ਸਾਹਿਬ ਦੀ ਜੋ ਸਜ਼ਾ ਲੱਗ ਗਈ ਹੈ, ਇਹਨਾਂ ਨੇ ਆਪਣੇ ਪਹਿਲਾਂ ਹੀ ਵਿਡਰਾਅ ਕਰ ਲਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਤੋਂ।
ਜੀ ਹੂੰ ਜੀ
ਲੁਧਿਆਣੇ ਦੇ ਵਿੱਚ ਹੁਣ 9 ਜੂਨ ਨੂੰ ਲੁਧਿਆਣੇ ਦੇ ਵਿੱਚ ਆਏ ਔਰ ਸੁਖਬੀਰ ਸਾਹਿਬ ਵੀ ਇੱਥੇ ਸੀਗੇ, ਪਾਰਟੀ ਪ੍ਰਧਾਨ ਅਕਾਲੀ ਦਲ ਦੇ, ਤੇ ਉਹਨਾਂ ਨੇ ਇੱਕ ਸੈਰੀਮੋਨੀਅਸ ਤਰੀਕੇ ਨਾਲ, ਬੜੀ ਇੱਕ ਗ੍ਰੇਸਫੁਲ ਤਰੀਕੇ ਨਾਲ ਇਹਨਾਂ ਨੂੰ ਰੀਜੁਆਇਨਿੰਗ ਕਰਾਈ, ਦੁਬਾਰਾ ਪਾਰਟੀ ਵਿੱਚ ਲਿਆ ਕੇ ਬਣਦਾ ਸਨਮਾਨ ਦਿੱਤਾ।
ਹੂੰ ਜੀ ਜੀ ਜੀ
ਵੀ ਇਹ ਵੀ ਕਿਹਾ ਕਿ ਮੇਰੇ ਛੋਟੇ ਭਰਾ ਨੇ ਤੇ ਅਸੀਂ ਕਦੇ ਅੱਡ ਨਹੀਂ ਹੋ ਸਕਦੇ, ਹੋ ਸਕਦਾ ਭਰਾ ਭਰਾ ਕਦੇ ਕਦੇ ਆਪਸ 'ਚ ਲੜ ਪਏ ਹੋਣ, ਲੇਕਿਨ ਉਹ ਉਹਨਾਂ ਦਾ ਇੱਥੇ ਵੈਸਟ ਹਲਕੇ ਦੇ ਵਿੱਚ ਜੁਆਇਨਿੰਗ ਕਰਨਾ ਇੱਕ ਤਰ੍ਹਾਂ ਦੀ ਬੂਸਟ ਮੰਨੀ ਜਾ ਸਕਦੀ ਆ, ਕਿਉਂਕਿ ਇਹ ਅਨਿਲ ਜੋਸ਼ੀ ਬ੍ਰਾਹਮਣ ਹੈਗੇ ਆ ਔਰ ਜਿਹੜੇ ਇਹਨੇ ਕਾਂਗਰਸ ਪਾਰਟੀ ਦੇ ਹੈਗੇ ਕੈਂਡੀਡੇਟ ਉਹ ਵੀ ਬ੍ਰਾਹਮਣ ਹੈਗੇ, ਭਾਰਤ ਭੂਸ਼ਣ ਆਸ਼ੂ ਸਾਹਿਬ।
ਜੀ ਹੂੰ ਹੂੰ ਜੀ ਜੀ
ਸੋ ਇਹ ਵੀ ਇੱਕ ਤਰ੍ਹਾਂ ਦਾ ਜੇ ਪੋਲੀਟੀਕਲੀ ਦੇਖਿਆ ਜਾਵੇ ਤਾਂ ਸਭ ਬ੍ਰਾਹਮਣ ਵੋਟਸ ਨੂੰ ਥੋੜ੍ਹਾ ਜਿਹਾ ਟਿਲਟ ਅਪ ਵੀ ਹੋ ਸਕਦਾ, ਕੁਝ ਫਾਇਦਾ ਵੀ ਮਿਲ ਸਕਦਾ।
ਜੀ ਜੀ।
ਸਰ, ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਦਰਸ਼ਕਾਂ ਨੂੰ ਵੀ ਉਮੀਦ ਕਰਦੇ ਹਾਂ ਕਿ ਜਿਹੜੇ ਉਹਨਾਂ ਨੇ ਆਪਣੇ ਵਿਚਾਰ ਜਾਂ ਸਵਾਲ ਸਾਂਝੇ ਕੀਤੇ ਸੀਗੇ ਸਾਡੇ ਕਮੈਂਟ ਬਾਕਸ ਦੇ ਵਿੱਚ, ਉਹਨਾਂ ਨੂੰ ਉਹਨਾਂ ਦਾ ਜਵਾਬ ਮਿਲਿਆ ਹੋਵੇਗਾ। ਤੇ ਸਮਾਂ ਇਜਾਜ਼ਤ ਨਹੀਂ ਦਿੰਦਾ, ਨਹੀਂ ਤਾਂ ਹੋਰ ਵੀ ਬਹੁਤ ਸਾਰੇ ਸਵਾਲ ਸੀਗੇ। ਫਿਰ ਮਿਲਾਂਗੇ ਅਗਲੇ ਐਪੀਸੋਡ ਦੇ ਵਿਚਕਾਰ, ਦੁਬਾਰਾ ਫਿਰ ਹਾਜ਼ਰ ਹੋਵਾਂਗੇ ਡਿਟੋਰੀਅਲ ਟਾਕ ਪ੍ਰੋਗਰਾਮ ਨੂੰ ਲੈ ਕੇ, ਤੇ ਉਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਰਹਿ ਗਈਆਂ ਉਹ ਸ਼ੇਅਰ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਗ੍ਰੇਟਫੁਲ, ਧੰਨਵਾਦ ਜੀ।